ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਅਨਿਲ ਕੁਮਾਰ ਪੱਪੀ, ਵਾਰਡ ਨੰਬਰ 43 ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਵੱਲੋਂ ਇਹ ਇਲੈਕਸ਼ਨ ਨਗਰ ਨਿਗਮ ਦੀ ਲੜ ਰਿਹਾ ਹਾਂ ਲੁਧਿਆਣੇ ਤੋਂ। ਤੇ ਮੇਰਾ ਜਿਹੜਾ 43 40 ਸਾਲ ਤੋਂ ਲੈ ਕੇ ਇੱਥੇ ਸੇਵਾ ਦਾ ਵਿੱਚ ਮੌਕਾ ਦਿੰਦੇ ਰਹੇ ਨੇ ਲੋਕੀ, ਤੇ ਮੈਂ ਚਾਹਾਂਗਾ ਕਿ ਇਸ ਵਾਰਡ ਦੇ ਵਿੱਚ ਜਿਹੜੀ ਮੇਰੀ ਕਾਰਗੁਜ਼ਾਰੀ ਹੈ, ਉਹ 'ਤੇ ਮੈਨੂੰ ਲੋਕੀ ਵੋਟਾਂ ਪਾਉਣ। ਮੈਂ ਇਸ ਏਰੀਏ ਦੇ ਲਈ ਗੋਲਡਨ ਪਾਰਕ ਜਿਹੜੀ ਆਪਣੇ ਨਾਲ ਆ, ਕੋਟ ਮੰਗਲ ਸਿੰਘ ਦੇ ਵਿੱਚ ਆ, ਉਹਦੇ ਵਿੱਚ ਜਿੰਮ ਵੀ ਲੈ ਕੇ ਆਇਆ। ਸਮੇਂ-ਸਮੇਂ ਦੇ ਵਿੱਚ 2 ਕਰੋੜ ਦੇ ਕਰੀਬ ਇੱਥੇ ਗੁਰਪਾਲ ਨਗਰ ਦੀਆਂ ਸੜਕਾਂ ਦੇ ਲਈ ਕੰਮ ਪੈਸੇ ਲੈ ਕੇ ਆਇਆ। ਤੇ ਮੈਂ ਚਾਹਾਂਗਾ ਕਿ ਮੈਨੂੰ ਇਸ ਵਾਰ ਜਿਹੜਾ ਵਾ ਮੌਕਾ ਅਕਾਲੀ ਦਲ ਨੇ ਦਿੱਤਾ ਵਾ ਤੇ ਮੇਰੀ ਪਤਨੀ ਪੂਜਾ ਜਿਹੜੀ ਇਸ ਵਾਰਡ ਦੇ ਵਿੱਚੋਂ ਐਤਕੀ ਇਲੈਕਸ਼ਨ ਲੜ ਰਹੇ ਨੇ, ਤੁਸੀਂ ਸਾਰਿਆਂ ਨੇ ਉਹਨਾਂ ਦਾ ਸਾਥ ਦੇਣਾ ਤੇ ਬਾਕੀ ਜਿੰਨਾ ਵੀ ਤੁਸੀਂ ਸਾਥ ਦਿਓਗੇ, ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਹੋਵਾਂਗਾ ਸਾਰਿਆਂ ਦਾ।
ਤੁਹਾਡੇ ਜਿਹੜੇ ਵਾਰਡ 'ਚ ਕਿਹੜੇ ਕਿਹੜੇ ਇਲਾਕੇ ਪੈ ਰਹੇ ਜੀ?
ਵਾਰਡ ਦੇ ਵਿੱਚ ਸਾਡੇ ਜੀ ਰਣਜੀਤ ਨਗਰ ਆ ਜੀ, ਕੋਟ ਮੰਗਲ ਸਿੰਘ ਪੂਰਾ ਜਿਹੜਾ ਵਾ, ਉਸ ਤੋਂ ਬਾਅਦ ਗੁਰੂ ਅੰਗਦ ਕਲੋਨੀ ਆ, ਨਿਊ ਅਮਰ ਨਗਰ ਆ, ਜੈਨ ਕਲੋਨੀ ਆ, ਹਰਗੋਬਿੰਦ ਨਗਰ ਆ, ਇਹ ਸਾਰੇ ਗੁਰਪਾਲ ਨਗਰ ਵਗੈਰਾ, ਇਹ ਸਾਰੇ ਸਾਡੇ ਏਰੀਏ ਦੇ ਵਿੱਚ ਪੈਂਦੇ ਆ।
ਪੱਪੀ, ਇਹ ਜਿਵੇਂ ਹੁਣ ਇਲੈਕਸ਼ਨ ਹੋ ਰਹੇ ਨੇ ਕਾਰਪੋਰੇਸ਼ਨ ਦੇ, ਇਹਨਾਂ ਦੇ ਵਿੱਚ ਜਾਣੀ ਘੱਟੋ ਘੱਟ ਮਹੀਨਾ ਚਾਹੀਦਾ ਹੁੰਦਾ।
ਹਾਂਜੀ।
ਇੱਕ ਇਹਨੇ ਥੋੜੇ ਦਿਨ ਦਾ, ਇਹ ਜਿਹੜੇ ਇਹਨਾਂ ਥੋੜੇ ਦਿਨ ਦਿੱਤੇ ਨੇ, ਉਹਦਾ ਕਾਰਨ ਦੱਸ ਸਕਦੇ ਹੋ?
ਉਹਦਾ ਕਾਰਨ ਜੀ, ਇਹ ਜਦੋਂ ਦੀ ਇਹ ਸਰਕਾਰ ਆਈ ਹੈ ਆਪ ਦੀ, ਇਹਨਾਂ ਨੇ ਪੂਰੀ ਯਾਨੀ ਕਿ ਤਾਨਾਸ਼ਾਹੀ ਅਪਣਾਇਆ ਹੋਇਆ ਵਾ ਸਾਰਾ, ਕਿ ਅਸੀਂ ਸਿਰਫ ਇਲੈਕਸ਼ਨਾਂ ਤੇ ਹੀ ਕਬਜ਼ਾ ਕਰ ਲਈਏ। ਤੁਸੀਂ ਦੇਖੋਗੇ ਕਿ ਜਿਹੜੀਆਂ ਇਹਦੀ ਸਰਕਾਰ ਦੀਆਂ ਨੀਤੀਆਂ ਸੀਗੀਆਂ, ਜਿੱਥੋਂ ਇਹ ਸਰਕਾਰ ਬਣੀ, ਲੇਡੀਜ਼ ਵਾਸਤੇ ਕਿ 1-1 ਹਜ਼ਾਰ ਰੁਪਈਆ ਅਸੀਂ ਲੈ ਕੇ ਆਵਾਂਗੇ, ਦੇਵਾਂਗੇ ਸਾਰਿਆਂ ਨੂੰ। ਨਾ ਅੱਜ ਤੱਕ ਇਹਨਾਂ ਨੇ 1000 ਰੁਪਈਆ ਤਾਂ ਦੂਰ, ਉੱਤੋਂ ਟੈਕਸ ਤੇ ਟੈਕਸ, ਹਰ ਚੀਜ਼ ਦੇ ਉੱਤੇ ਜਾਣੀ ਕਿ ਆਪਣਾ ਕਬਜ਼ਾ। ਵੀ ਪਿੱਛੇ ਪੰਚਾਇਤਾਂ ਚੋਣਾਂ ਦੇਖੀਆਂ, ਕੋਈ ਉਹ ਚੋਣਾਂ ਥੋੜ੍ਹਾ, ਇਹ ਨਗਰ ਨਿਗਮ ਦੀਆਂ ਚੋਣਾਂ ਹੁਣ ਕਰਵਾ ਰਹੇ ਨੇ। ਇਹਦੇ 'ਚ ਇੰਨੀਆਂ ਫਾਰਮੈਲਟੀਆਂ ਕਰ ਦਿੱਤੀਆਂ ਨੇ ਕਿ ਜੀ ਕਦੀ NOC ਆਹ ਲਿਆਓ ਜੀ, ਕਦੀ ਟਰਾਂਸਪੋਰਟ ਦੀ ਲਿਆਓ, ਹਰ ਤਰ੍ਹਾਂ ਦੇ ਧੱਕੇਸ਼ਾਹੀ। ਤੇ ਦੇਖੋ ਤੁਸੀਂ ਸਾਰੇ, ਇਹ ਅਜੇ ਤੱਕ ਪਾਰਟੀਆਂ ਨੇ ਹੁਣ ਨੋਮੀਨੇਸ਼ਨ ਕੀਤਾ ਕੱਲ੍ਹ, ਤੇ ਕੱਲ੍ਹ ਨੂੰ ਵਾਪਸੀ ਹੋਊਗੀ, ਤੇ ਉਸ ਤੋਂ ਬਾਅਦ ਉਹ 3 ਦਿਨ 4 ਦਿਨ ਦਾ ਸਿਰਫ ਪ੍ਰਚਾਰ ਦਾ ਮੌਕਾ ਮਿਲ ਰਿਹਾ ਵਾ।
ਜਿਹੜੀਆਂ ਫਾਰਮੈਲਿਟੀਆਂ ਇਹਨਾਂ ਨੇ ਹੁਣ ਦੱਸੀਆਂ ਗਈਆਂ ਨੇ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵਧਾ ਦਿੱਤੀਆਂ ਗਈਆਂ ਨੇ। ਇਹ ਸਿਰਫ ਤੁਹਾਡੀਆਂ ਜਿਹੜੀਆਂ ਦੂਸਰੀਆਂ ਪਾਰਟੀਆਂ ਉਹਨਾਂ ਵਾਸਤੇ ਕਿ ਜਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਵਾਸਤੇ ਵੀ?
ਦੇਖੋ ਜੀ, ਫਾਰਮ ਤਾਂ ਸਾਰਿਆਂ ਲਈ ਇੱਕੋ ਹੀ ਹੁੰਦਾ ਵਾ, ਲੇਕਿਨ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਲਈ ਇਹ ਇਹਨਾਂ ਨੇ ਕਦੀ ਇਹੋ ਚੀਜ਼ਾਂ ਕਰਨਗੇ ਕਾਊਂਟਰ, ਕਿਉਂਕਿ ਤੁਸੀਂ NOC ਦੇਖੋ ਟਰਾਂਸਪੋਰਟ ਦੀ, ਕਾਰ ਤਾਂ ਹਰ ਇੱਕ ਦੇ ਕੋਲੇ ਜਾਂ ਸਕੂਟਰ ਹੋਊਗਾ, ਉਹ ਲੈ ਕੋਈ ਇਲੈਕਟ੍ਰੀਸਿਟੀ ਦਾ ਬਿੱਲ ਦੀ NOC, ਜਦੋਂ ਤੁਹਾਡਾ ਬਿੱਲ ਲਗਾਤਾਰ ਬੰਦਾ ਭਰ ਰਿਹਾ ਤਾਂ ਉਹ NOC ਹੁੰਦੀ ਹੈ ਜਦੋਂ, ਕਿਉਂਕਿ ਹਰ ਜੇ 2 ਮਹੀਨੇ ਤੁਸੀਂ ਬਿੱਲ ਨਹੀਂ ਭਰਿਆ ਤਾਂ ਬਿਜਲੀ ਬੋਰਡ ਕੱਟ ਜੂਗਾ ਬਿੱਲ ਆ ਕੇ, ਉਹਦੀ NOC ਕਾਹਦੀ ਲੈਣੀ ਹੈ?
ਹੁਣ ਜਿਵੇਂ ਚੋਣ ਜਾਬਤਾ ਲੱਗਿਆ ਵਾ, ਹੁਣ ਜਿਹੜੇ ਉਦਘਾਟਨ ਕੀਤੇ ਜਾ ਰਹੇ ਨੇ ਸਰਕਾਰਾਂ ਵੱਲੋਂ,
ਦੇਖੋ, ਚੋਣ ਜਾਬਤੇ ਦਾ ਸ਼ਰੇਆਮ ਹੀ ਉਲੰਘਣਾ ਕਰ ਰਹੇ ਨੇ। ਜਿੱਥੇ ਵੀ ਦੇਖੋ ਕਿ ਜਦੋਂ ਉਦਘਾਟਨ, ਪਹਿਲੀ ਗੱਲ ਤਾਂ ਉਦਘਾਟਨ ਕਰ ਨਹੀਂ ਸਕਦੇ, ਤੇ ਇੱਥੋਂ ਹੀ ਪਤਾ ਲੱਗਦਾ ਕਿ ਇਹ ਧੱਕੇਸ਼ਾਹੀ ਚੱਲ ਰਹੀ ਹੈ।
ਜਿਹੜੀ ਵੋਟਾਂ ਲੈਣ ਦੇ ਮਾਰੇ ਹੁਣ ਹਰ ਗਲੀ ਗਲੀ ਦੇ ਵਿੱਚ ਟੱਕ ਲੱਗ ਰਹੇ ਨੇ, ਇਹੀ ਕਾਰਨ।
ਵੋਟਾਂ ਲੈਣ ਦਾ ਸਿਰਫ ਸਟੰਟ ਆ ਗਈ ਇੱਕ ਵੋਟਾਂ ਦਾ, ਕਿ ਤੁਸੀਂ ਦੇਖੋਗੇ ਕਿ ਇਸ ਏਰੀਏ ਦੇ ਜਿਹੜੇ ਪਹਿਲਾ ਕੌਂਸਲਰ 10 ਸਾਲ ਰਿਹਾ, ਉਹ ਉਸ ਬੰਦੇ ਨੇ ਇੱਥੇ ਇੱਕ ਇੱਟ ਦਾ ਵੀ ਕੰਮ ਨਹੀਂ ਕੀਤਾ ਕਿ ਇੱਕ ਇੱਟ ਵੀ ਲਾਈ ਹੋਵੇ ਕਿਤੇ। ਤੁਸੀਂ ਸੜਕਾਂ ਦੇਖੋਗੇ ਗੁਰਪਾਲ ਨਗਰ ਦੀਆਂ, ਅਮਰ ਨਗਰ ਦੀਆਂ, ਕਿਤੇ ਵੀ ਬੁਰਾ ਹਾਲ ਹੋਇਆ ਪਿਆ ਵਾ।
ਜਿਵੇਂ ਤੁਸੀਂ ਇਸ ਮੁਹੱਲੇ ਦੇ ਵਿੱਚ ਰਹਿੰਦੇ ਹੋ, ਕਾਫੀ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ, ਇਸ ਮੁਹੱਲੇ ਦੇ ਵਿੱਚ ਜ਼ਿਆਦਾ ਵੱਧ ਤੋਂ ਵੱਧ ਕੀ ਪਰੇਸ਼ਾਨੀਆਂ ਆ ਰਹੀਆਂ ਨੇ ਇਸ ਟਾਈਮ ਜਦੋਂ ਸਰਕਾਰ ਬਣੀ ਹੋਈ ਹੈ?
ਪਰੇਸ਼ਾਨੀ ਹੈ ਜੀ, ਇੱਕ ਤਾਂ ਜਿਹੜਾ ਵਾ ਮੇਨ ਤਾਂ ਕੰਮ ਹੈਗਾ ਜੀ ਨਸ਼ੇ ਦਾ, ਨੰਬਰ 2 ਤੇ ਜਿਹੜੀ ਸਫਾਈ ਦਾ ਜਿਹੜਾ ਬੁਰਾ ਹਾਲ ਆ, ਤੁਸੀਂ ਦੇਖੋਗੇ ਕੂੜੇ ਦੇ ਢੇਰ ਲੱਗੇ ਹੋਏ ਨੇ, ਜਿਹੜਾ ਪਲਾਟ ਜਿੱਥੇ ਦੇਖਦਾ ਖਾਲੀ ਉੱਥੇ ਹੀ ਕੂੜੇ ਦੇ ਢੇਰ।
ਜੇਕਰ ਪੱਪੀ ਤੁਸੀਂ ਜਿੱਤ ਹਾਸਲ ਕਰਦੇ ਹੋ, ਪਹਿਲ ਦੇ ਆਧਾਰ ਤੇ ਕੀ ਕਰਵਾਓਗੇ
ਪਹਿਲ ਦੇ ਆਧਾਰ ਤੇ ਮੇਰੇ ਤਾਂ ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਕੰਮ ਆ ਕਿ ਸੜਕਾਂ ਦਾ ਜਿਹੜਾ ਸਾਡਾ ਮੇਨ ਜਿੱਥੋਂ ਅਸੀਂ ਰੋਜ਼ ਚੱਲਣਾ ਫਿਰਨਾ ਵਾ।
ਮੁੱਦਾ?
ਨੰਬਰ 2 ਤੇ ਪਾਣੀ ਦੀ ਸਮੱਸਿਆ ਜਿਹੜੀ ਇੱਥੇ ਆ ਰਹੀ ਆ ਕਿ ਟਿਊਬਵੈੱਲ, ਹਰ ਟਿਊਬਵੈੱਲ ਹੀ ਬੰਦ ਪਏ ਨੇ, ਕਿ ਇੰਨੇ ਜਾਣੀ ਕਿ ਬੁਰਾ ਹਾਲ ਆ ਕਿ ਪਾਣੀ ਦਾ, ਕਿ ਤੁਸੀਂ ਕਿਤੇ ਵੀ ਬੋਤਲ ਇੱਕ ਭਰ ਕੇ ਦੇਖ ਲਓ, ਤੁਹਾਨੂੰ ਸਾਫ਼ ਪਾਣੀ ਨਹੀਂ ਮਿਲੂਗਾ ਪੀਣ ਨੂੰ।
ਕੀ ਅਪੀਲ ਕਰਦੇ ਹੋ ਇਲਾਕਾ ਨਿਵਾਸੀਆਂ ਨੂੰ?
ਮੈਂ ਸਭ ਵਾਰਡ ਵਾਸੀਆਂ ਅੱਗੇ ਇਹੀ ਅਪੀਲ ਆ ਕਿ ਮੈਨੂੰ ਇੱਕ ਵਾਰੀ ਮੌਕਾ ਸਾਡੇ ਪਰਿਵਾਰ ਤੋਂ ਦਿੱਤਾ ਜਾਵੇ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਉਹਦੇ ਲਈ ਅਸੀਂ ਡਟ ਕੇ ਖੜ੍ਹੇ ਹਾਂ। ਤੇ ਸਾਨੂੰ ਜਿੱਥੇ ਵੀ ਸਰਕਾਰ, ਜਾਣੀ ਕਿ ਜਦੋਂ ਵੀ ਅਕਾਲੀ ਦਲ ਦੀ ਸਰਕਾਰ ਆਉਣੀ ਆ ਹੁਣ 2027 ਦੇ ਵਿੱਚ, ਤੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਜਾਣੀ ਕਿ ਜਿਹੜੀ ਨਗਰ ਨਿਗਮ ਦੀ ਚੋਣ ਹੁੰਦੀ ਹੈ, ਇਹ ਮੁੱਢ ਹੁੰਦਾ ਵਾ ਕਿਸੇ ਵੀ ਚੀਜ਼ ਦਾ, ਤੇ ਉੱਥੋਂ ਅਸੀਂ ਸ਼ੁਰੂਆਤ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਨੇ ਆ। ਤੇ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ।